ਇੱਕ ਕਹਾਣੀ। ਧੀ ਜਾਂਦੀ ਵਾਰ ਪੇਕੇ ਘਰ ਗਈ ਸੀ। ਮੇਰੀ ਸਕੂਟੀ ਨਹੀਂ ਵੇਚਣੀ, ਜਦੋਂ ਵੀ ਆਈ ਚਲਾ ਲਿਆ ਕਰਾਂਗੀ। ਆਉਂਦੀ ਤਾਂ ਜ਼ਰੂਰ, ਪਰ ਘੜੀ ਦੀ ਘੜੀ ਫੇਰ ਚਲੀ ਜਾਇਆ ਕਰਦੀ। ਖਲੋਤੀ ਵੱਲ ਵੇਖ ਜੀਅ ਨੂੰ ਕੁਝ ਹੋਇਆ ਕਰੇ। ਕੱਪੜਾ ਪਾ ਕੇ ਢੱਕ ਦਿੱਤੀ, ਤਾਂ ਵੀ ਗੱਲ ਨਾ ਬਣਿਆ ਕਰੇ। ਅਖ਼ੀਰ ਇੱਕ ਦਿਨ ਇਸ਼ਤਿਹਾਰ ਦੇ ਦਿੱਤਾ। ਪੰਦਰਾਂ ਮੰਗੇ, ਪਰ ਕਿਸੇ ਨੇ ਝੱਟ ਚੌਦਾਂ ਦੀ ਹਾਮੀ ਭਰ ਦਿੱਤੀ। ਪਰ ਮੈਥੋਂ ਹਾਂ ਨਾ ਕੀਤੀ ਗਈ। ਸ਼ਾਮੀਂ ਇੱਕ ਹੋਰ ਫ਼ੋਨ ਆਇਆ, ਅਖੇ ਧੀ ਨੌਕਰੀ ਕਰਦੀ, ਬੱਸਾਂ ਵਾਲੇ ਔਖਿਆਂ ਕਰਦੇ, ਉਹਦੇ ਲਈ ਲੈਣੀ ਹੈ, ਪਰ ਇੱਕ ਬੇਨਤੀ ਐ, ਕੋਲ ਹਜੇ ਸਿਰਫ਼ ਦਸ ਹੀ ਨੇ, ਬਾਕੀ ਦੇ ਅਗਲੇ ਮਹੀਨੇ ਦੇ ਦਿਆਂਗਾ। ਗੱਲ ਕਰਨ ਦੇ ਲਹਿਜ਼ੇ ਨੇ ਮੈਨੂੰ ਕੀਲ ਲਿਆ। ਆਖਿਆ, ਹੁਣੇ ਆ ਕੇ ਮਿਲ। ਕਹਿੰਦਾ, ਸਵੇਰੇ ਆ ਜਾਵਾਂਗਾ, ਹੁਣ ਮੰਡੀ ਵਿੱਚ ਬੋਲੀ 'ਤੇ ਹਾਂ। ਅਗਲੀ ਦੁਪਹਿਰ ਇੱਕ ਕੁੜੀ ਰਿਕਸ਼ੇ 'ਚੋਂ ਉਤਰੀ। ਮੈਂ ਬਾਹਰ ਬੂਟਿਆਂ ਨੂੰ ਪਾਣੀ ਦੇ ਰਿਹਾ ਸਾਂ। ਫ਼ਤਿਹ ਬੁਲਾਈ ਤੇ ਆਖਣ ਲੱਗੀ, ਅੰਕਲ ਜੀ, ਕੱਲ੍ਹ ਸਕੂਟੀ ਦੀ ਗੱਲ ਹੋਈ ਸੀ। ਪੁੱਛਿਆ, ਤੇਰਾ ਪਾਪਾ ਜੀ ਕਿੱਥੇ? ਆਖਣ ਲੱਗੀ, ਉਹ ਰਿਕਸ਼ਾ ਛਾਵੇਂ ਲਾਉਣ ਗਿਆ। ਘੜੀ ਕੁ ਮਗਰੋਂ ਮੂੰਹ ਪੂੰਝਦਾ ਅੰਦਰ ਆਣ ਵੜਿਆ। ਇੱਧਰ-ਉੱਧਰ ਠਾਠ-ਬਾਠ ਵੇਖ ਭੁੰਜੇ ਬਹਿਣ ਲੱਗਾ, ਪਰ ਕੁਰਸੀ ਮੰਗਵਾ ਲਈ। ਕਾਫ਼ੀ ਗੱਲਾਂ ਹੋਈਆਂ। ਮਗਰੋਂ ਪੰਜ-ਪੰਜ ਦੀਆਂ ਦੋ ਗੱਠੀਆਂ ਕੱਢੀਆਂ। ਅਖੇ ਰਿਕਸ਼ਾ ਵੇਚਣ ਲਾਇਆ, ਬਾਕੀ ਦੇ ਉਦੋਂ ਜਿੱਥੇ ਮਰਜ਼ੀ ਅੰਗੂਠਾ ਲਵਾ ਲਵੋ। ਮੇਰਾ ਘਰ ਵੀ ਵੇਖ ਲਵੋ, ਇੱਥੋਂ ਕੋਲ ਹੀ ਐ। ਫਿਰ ਦੋਵੇਂ ਇੰਜ ਖਲੇ ਖਲੋ ਗਏ ਜਿੱਦਾਂ ਕਿਸੇ ਵੱਡੇ ਮੁਕੱਦਮੇ ਦੇ ਫ਼ੈਸਲੇ ਦਾ ਇੰਤਜ਼ਾਰ ਹੋਵੇ। ਮੈਂ ਅੰਦਰ ਗਿਆ, ਸਾਰੇ ਕਾਗਜ਼ ਲੈ ਆਉਂਦੇ। ਫਿਰ ਆਖਿਆ, ਰਿਕਸ਼ਾ ਵੇਚਣ ਦੀ ਲੋੜ ਨਹੀਂ, ਬੱਸ ਕਦੇ-ਕਦਾਈਂ ਮੈਨੂੰ ਸਕੂਟੀ ਵਿਖਾ ਜ਼ਰੂਰ ਜਾਇਆ ਕਰੀਂ। ਮੈਂ ਹਰ ਰੋਜ਼ ਸਵੇਰੇ ਇੱਥੇ ਬਾਹਰ ਬੂਟਿਆਂ ਨੂੰ ਪਾਣੀ ਦਿੰਦਾ ਹਾਂ। ਤੇ ਫਿਰ ਕਾਗਜ਼ਾਂ ਦੇ ਨਾਲ ਹੀ ਫੜਾ ਦਿੱਤੀਆਂ ਨੋਟਾਂ ਦੀਆਂ ਉਹ ਦੋ ਗੱਠੀਆਂ। ਵੇਖ ਹੱਕੇ-ਬੱਕੇ ਵੇਖੀ ਜਾਵਣ। ਆਖਿਆ, ਮੇਰੇ ਵੱਲੋਂ ਧੀ ਦੇ ਵਿਆਹ ਦਾ ਅਗਾਊਂ ਸ਼ਗਨ ਅੱਜ ਹੀ ਰੱਖ ਲਵੋ, ਉਦੋਂ ਤੀਕਰ ਪਤਾ ਨਹੀਂ ਮੈਂ ਹੋਣਾ ਵੀ ਐ ਕਿ ਨਹੀਂ। ਦੁਆਵਾਂ ਦਿੱਤੇ ਚਲੇ ਗਏ। ਕਸੋਵਾਂ ਲੈਂਦਾ ਗੁਆਂਢੀ ਨਿਕਲ ਆਇਆ। ਪੁੱਛਣ ਲੱਗਾ, ਕਿੰਨੇ ਦੀ ਵੇਚੀ? ਆਖਿਆ, ਪੰਦਰਾਂ ਮੰਗੇ ਸਨ, ਪਰ ਪੂਰੇ ਹੀ ਦੇ ਗਏ। ਆਖਣ ਲੱਗਾ, ਵਪਾਰ ਦੇ ਵੱਲ ਸਿੱਖ ਹੀ ਗਏ ਓਂ, ਹੁਣ ਕੋਈ ਬਿਜ਼ਨਸ ਖੋਲ੍ਹ ਲਵੋ, ਬੜਾ ਚੱਲੂ। ਆਖਿਆ, ਉਹ ਤੇ ਬਾਬਾ ਨਾਨਕ ਸਾਢੇ ਪੰਜ ਸੌ ਸਾਲ ਪਹਿਲਾਂ ਹੀ ਖੋਲ੍ਹ ਕੇ ਦੇ ਗਿਆ ਸੀ ਤੇਰਾ ਤੇਰਾ ਵਾਲਾ ਬਿਜ਼ਨਸ। ਪਰ ਅੱਜ ਬਹੁਤੇ ਕਰਕੇ ਰਾਜ਼ੀ ਨਹੀਂ, ਅਖੇ ਮੁਨਾਫ਼ਾ ਹੈ ਨਹੀਂ ਕੋਈ ਖ਼ਾਸ। ਧੰਨਵਾਦ ਜੀ। ਲੇਖਕ ਹਰਪ੍ਰੀਤ ਸਿੰਘ ਜਵੰਦਾ।